ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਕ ਬਾਣੀ ਵਿੱਚ ਇਸ ਗੱਲ ਨੂੰ ਵਾਰ-ਵਾਰ ਸਮਝਾਇਆ ਗਿਆ ਕਿ ਜਿਹੜਾ ਦਿਨ ਸਾਡੇ ਜੀਵਨ ਚ ਆਉਂਦਾ, ਉਹਨੇ ਚਲੇ ਜਾਣਾ। ਦਿਨ ਆਏ, ਹਫ਼ਤੇ ਆਏ, ਮਹੀਨੇ ਆਏ, ਸਾਲ ਆਏ, ਚਲੇ ਗਏ। ਅਸੀਂ ਆਪਣੇ ਜਨਮ ਦੀ ਤਰੀਕ ਨੂੰ ਚੇਤੇ ਰੱਖਿਆ ਤੇ ਜਦੋਂ ਉਹ ਦਿਨ ਆਇਆ, ਆਪਾਂ ਬੜੀ ਵੱਡੀ ਖੁਸ਼ੀ ਮਨਾਈ। ਅੱਜ ਸਾਲ ਦੀ ਸਮਾਪਤੀ ਤੇ ਵੀ ਬੇਅੰਤ ਵਿਅਕਤੀ, ਜਿਨ੍ਹਾਂ 'ਚ ਬੜੀ ਵੱਡੀ ਨਿਮਰਤਾ ਹੈ, ਉਹ ਲਿਖ ਲਿਖ ਕੇ ਪਾ ਰਹੇ ਨੇ ਵੀ ਮੇਰੇ ਨਾਲ ਮੇਰੇ ਸਾਥੀਆਂ ਦਾ, ਮਿੱਤਰਾਂ ਦੋਸਤਾਂ ਦਾ ਜਿਹੜਾ ਸਾਲ ਬਸ਼ਰ ਹੋਇਆ, ਉਹਦੇ ਵਿੱਚ ਮੈਥੋਂ ਜਿਹੜੇ ਗੁਨਾਹ ਹੋਏ ਨੇ, ਮੈਨੂੰ ਉਹ ਗੁਨਾਹ ਮਾਫ ਕਰ ਦਿਓ। ਕਈ ਕੇਵਲ ਵਧਾਈ ਦੇ ਰਹੇ ਹਨ। ਇਹ ਭਾਵੇਂ ਗੁਰਮਤਿ ਦਾ ਸਾਲ ਨਹੀਂ, ਪਰ ਸਾਡੇ ਜ਼ਿਹਨ ਵਿੱਚ ਇਹ ਤਰੀਕਾਂ, ਇਹ ਸਾਲ, ਇਹ ਮਹੀਨੇ ਵਸ ਚੁੱਕੇ ਹਨ। ਬੱਚਿਆਂ ਦਾ ਸਾਰਾ ਸਕੂਲੀ ਕੰਮ, ਸਰਕਾਰੀ ਨੌਕਰੀ ਪੇਸ਼ੇ ਵਾਲਿਆਂ ਦੀਆਂ ਤਨਖਾਹਾਂ, ਇਹ ਸਾਰੀਆਂ ਇਸੇ ਮਹੀਨੇ ਅਨੁਸਾਰ ਹੁੰਦੀਆਂ ਨੇ। ਆਪਣੇ ਘਰ ਦੇ ਹਿਸਾਬ ਕਿਤਾਬ ਆਪਾਂ ਇਹਨਾਂ ਮਹੀਨਿਆਂ ਤਹਿਤ ਹੀ ਲਿਖਦੇ ਹਾਂ। ਇਸ ਕਰਕੇ ਅਸੀਂ ਇਸ ਸਾਲ ਨੂੰ ਜੀ ਆਇਆਂ ਕਹਿੰਦੇ ਹਾਂ। ਸਾਰੀਆਂ ਸੰਗਤਾਂ ਨੂੰ ਸੰਨ 2025 ਅੰਗਰੇਜ਼ੀ ਸੰਨ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰਾਂ ਨੇ ਬਾਣੀ ਵਿੱਚ ਇਹ ਗੱਲ ਆਖੀ ਕਿ ਜਿਹੜਾ ਸਮਾਂ ਨਾ, ਇਹਨੇ ਰੁਕਣਾ ਨਹੀਂ। ਇਹ ਇੱਕ ਇੱਕ ਛਿਨ ਕਰਕੇ, ਇੱਕ ਇੱਕ ਪਲ ਕਰਕੇ ਤੇਰੀ ਜ਼ਿੰਦਗੀ ਚੋਂ ਬਸ਼ਰ ਹੋ ਰਿਹਾ। ਜਦੋਂ ਤੂੰ ਸੰਸਾਰ ਤੇ ਆਇਆ, ਆਉਣ ਤੋਂ ਪਹਿਲਾਂ ਪਰਮੇਸ਼ਰ ਨੇ ਲਿਖ ਕੇ ਤੇਰੇ ਜ਼ਿਹਨ ਵਿੱਚ, ਤੇਰੇ ਹਿਰਦੇ ਵਿੱਚ ਸਵਾਸ ਟਿਕਾਏ। ਉਹਨਾਂ ਸਵਾਸਾਂ ਵਿੱਚ ਕੋਈ ਘਾਟ ਵਾਧ ਨਹੀਂ ਹੋਣੀ। ਸਾਨੂੰ ਭੁਲੇਖਾ ਲੱਗਦਾ ਹੈ ਵੀ ਇਹ ਸਮੇਂ ਤੋਂ ਪਹਿਲਾਂ ਜਾਂਦਾ ਹੈ, ਇਹ ਸਮੇਂ ਅਨੁਸਾਰ ਗਿਆ। ਨਹੀਂ, ਉਹਦਾ ਸਮਾਂ ਤੇ ਰੱਬ ਨੇ ਲਿਖ ਕੇ ਭੇਜਿਆ, ਅਸੀਂ ਨਹੀਂ ਹੁੰਦੇ। ਅਸੀਂ ਕੌਣ ਆ ਸਮਾਂ ਲਿਖਣ ਵਾਲੇ? ਜਿੱਥੇ ਗੁਰਬਾਣੀ ਨੇ ਗੱਲ ਆਖੀ, ਉੱਥੇ ਬੇਅੰਤ ਕਾਵਿ ਰਚਨਾਵਾਂ ਨੇ ਜਿਹਦੇ ਵਿੱਚ ਕਿਹਾ ਗਿਆ ਵੀ ਇਹ ਸਮਾਂ ਜਿਹੜਾ ਹੈ, ਇਹਨੂੰ ਸਫਲ ਬਣਾਓ। ਮੈਨੂੰ ਪੂਰੇ ਤੇ ਯਾਦ ਨਹੀਂ, ਇੱਕ ਕਵੀ ਦੇ ਬੜੇ ਸੋਹਣੇ ਬੋਲ ਨੇ। ਉਹਨੇ ਕਿਹਾ ਵੀ ਮੈਂ ਬੜਾ ਯਤਨ ਕੀਤਾ ਮੇਰੇ ਕੰਮ ਅਜੇ ਮੁੱਕੇ ਨਹੀਂ, ਵੀ ਸਮਾਂ ਰੁਕੇ ਤੇ ਮੈਂ ਸਾਰੇ ਕੰਮ ਕਰ ਲਵਾਂ, ਪਰ ਸਮਾਂ ਤੇ ਰੁਕ ਨਹੀਂ ਰਿਹਾ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ। ਤਿੱਖੇ ਇਸ ਦੇ ਵੇਗ ਗਿਆ ਟੱਪ ਬੰਨੋ ਬੰਨੀ। ਇਹਦੀ ਰਫ਼ਤਾਰ ਬੜੀ ਤੇਜ਼ ਹੈ, ਬੜਾ ਤੇਜ਼ ਦੌੜਦਾ ਹੈ।
ਇਹ ਬੜੀ ਛੇਤੀ ਬਸ਼ਰ ਹੋ ਰਿਹਾ ਹੈ। ਇਹਦੀ ਚਾਲ ਸਾਥੋਂ ਸੰਭਾਲੀ ਨਹੀਂ ਜਾ ਰਹੀ। ਜਿੰਨਾ ਸਮਾਂ ਤੇਜ਼ ਦੌੜਦਾ, ਅਸੀਂ ਓਨੀ ਤੇਜ਼ ਦੌੜਨ ਦੀ ਕੋਸ਼ਿਸ਼ ਕੀਤੀ ਤੇ ਅੱਜ ਦੇ ਸਮੇਂ ਦੇ ਵਿੱਚ ਮੈਂ ਗੁਰੂ ਹਜ਼ੂਰੀ ਵਿੱਚ ਬੈਠਾ, 80% ਲੋਕ ਆਪਣਾ ਦਿਮਾਗੀ ਚੇਤਾ ਸ਼ਕਤੀ ਤਵਾਜ਼ਨ ਗਵਾ ਚੁੱਕੇ ਨੇ। ਜਿਨ੍ਹਾਂ ਦਾ ਚੇਤਾ ਸ਼ਕਤੀ ਗਵਾ ਜਾਏ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਪਾਗਲ ਹੋ ਗਏ, ਝੱਲੇ ਹੋ ਗਏ ਨੇ। ਸੱਚੀ ਮੁੱਚੀ ਸਾਡੀ ਜ਼ਿੰਦਗੀ 'ਚ ਮਾਇਆ ਦਾ ਝੱਲ ਹੈ। ਆਪਾਂ ਜਾਣਾ ਆਪਣੇ ਦਫ਼ਤਰ 'ਤੇ, ਆਪਾਂ ਜਾਣਾ ਆਪਣੀ ਦੁਕਾਨ 'ਤੇ, ਆਪਾਂ ਜਾਣਾ ਆਪਣੇ ਕਾਰੋਬਾਰ 'ਤੇ। ਆਪਣੀਆਂ ਚੀਜ਼ਾਂ ਨੂੰ ਆਪ ਕਿਸੇ ਹੋਰ ਟਿਕਾਣੇ 'ਤੇ ਰੱਖ ਕੇ ਤੇ ਘਰ ਵਾਲਿਆਂ ਦੀ ਜਿੰਦ ਕੱਢ ਦਿੰਦਾ ਵੀ ਮੈਂ ਤਾਂ ਇੱਥੇ ਰੱਖਿਆ ਸੀ, ਤੁਸੀਂ ਚੁੱਕਿਆ, ਇੱਧਰ ਉੱਧਰ ਕੀਤਾ। ਇਹ ਦਿਮਾਗੀ ਤਵਾਜ਼ਨ ਦਾ ਖਰਾਬ ਹੋਣਾ, ਚੇਤਾ ਸ਼ਕਤੀ ਦਾ ਕਮਜ਼ੋਰ ਹੋਣਾ। ਛੋਟੀ ਛੋਟੀ ਗੱਲ 'ਤੇ ਭੁੱਲ ਜਾਂਦਾ ਹੈ। ਕਾਰੋਬਾਰ ਵਿੱਚ ਇੰਨਾ ਧਸਿਆ ਵੀ ਇਹਨੂੰ ਆਪਣਾ ਕਰਮ ਤੇ ਆਪਣੇ ਪੇਟ ਦੀ ਭੁੱਖ ਨੂੰ ਮਿਟਾਉਣ ਦਾ ਵਕਤ ਵੀ ਭੁੱਲ ਗਿਆ। ਜਿਸ ਪੇਟ ਦੀ ਭੁੱਖ ਨੂੰ ਮਿਟਾਉਣ ਲਈ ਇਹ ਵਿਅਕਤੀ ਖਾਂਦਾ ਹੈ, ਸਮੇਂ ਸਿਰ ਉਹਨੂੰ ਭੋਜਨ ਨਹੀਂ ਦੇ ਰਿਹਾ। ਅਸੀਂ ਆਖਿਆ ਜੀ ਬੜੀਆਂ ਘਾਤਕ ਬਿਮਾਰੀਆਂ ਦੇ ਲੋਕ ਸ਼ਿਕਾਰ ਹੋ ਰਹੇ ਨੇ, ਆਪ ਸੱਦਾ ਦੇ ਰਿਹਾ ਜੀ। ਡਾਕਟਰਾਂ ਨੇ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਖੀ ਵੀ ਮਿੱਠਾ ਬਹੁਤ ਘੱਟ ਖਾਣਾ, ਤਲਿਆ ਨਹੀਂ ਖਾਣਾ, ਪਰ ਤੁਸੀਂ ਸਵੇਰੇ ਸ਼ਾਮ, ਸਵੇਰ ਦੇ ਵਕਤ ਦੋ ਤਰ੍ਹਾਂ ਦੀਆਂ ਦੁਕਾਨਾਂ ਨੇ ਤੁਹਾਡੇ ਨਾਸ਼ਤੇ ਲਈ, ਛੋਲੇ ਭਟੂਰੇ ਤੇ ਪੂੜੀਆਂ ਵਾਲੀਆਂ, ਉਹਨਾਂ 'ਤੇ ਵਾਰੀ ਨਹੀਂ ਹੁੰਦੀ ਤੁਹਾਨੂੰ। 4 ਵਜੇ ਤੋਂ ਬਾਅਦ ਤੁਹਾਡੀਆਂ ਲਾਈਨਾਂ ਲੱਗ ਜਾਣਗੀਆਂ ਫਾਸਟ ਫੂਡ ਦੀਆਂ ਦੁਕਾਨਾਂ 'ਤੇ। ਇਹ ਤੁਹਾਡੇ ਜ਼ਿਹਨ ਨੂੰ, ਤੁਹਾਡੇ ਸਰੀਰ ਨੂੰ ਬੜੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਬਣਾ ਰਹੇ ਨੇ। ਇਹੀ ਕਾਰਨ ਹੈ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਇੱਕ ਗੱਲ ਨੂੰ ਸੱਦਾ ਦਿੱਤਾ ਵੀ ਭੋਜਨ ਤੇ ਬਾਅਦ 'ਚ ਖਾਣਾ, ਪਹਿਲਾਂ ਦਵਾਈ ਦਾ ਡੱਬਾ ਸਾਹਮਣੇ ਰੱਖ ਦਿਓ। ਦੂਜਾ ਤਰੀਕਾ ਸੀ ਵੀ ਅਸੀਂ ਆਪਣਾ ਖਾਣਾ ਆਪ ਬਣਾਉਣਾ ਛੱਡ ਦਿੱਤਾ। ਜਿਨ੍ਹਾਂ ਘਰਾਂ 'ਚ ਬਣਾਇਆ, ਉਹਨਾਂ ਦਾ ਖਾਣਾ ਉਹ ਲੋਕ ਬਣਾ ਰਹੇ ਨੇ ਜਿਨ੍ਹਾਂ ਨੂੰ ਸਿੱਖ ਹੋਣ ਦੇ ਨਾਤੇ ਸਿੱਖਾਂ ਦੀ ਮਰਿਆਦਾ ਦਾ ਕੋਈ ਵੀ ਪਤਾ ਨਹੀਂ। ਅਸੀਂ ਇਹੋ ਜਿਹੇ ਨੌਕਰ ਘਰ ਵਿੱਚ ਰੱਖੇ, ਸਾਨੂੰ ਉਹਨਾਂ ਦਾ ਪਤਾ ਨਹੀਂ ਵੀ ਉਹ ਨਹਾਤੇ ਧੋਤੇ ਨੇ ਜਾਂ ਨਹੀਂ। ਉਹਨਾਂ ਆ ਕੇ ਸਾਡੀ ਰਸੋਈ 'ਚ ਵੜ ਜਾਣਾ, ਸਾਡਾ ਖਾਣਾ ਬਣਾ ਦੇਣਾ। ਬੀਤਿਆ ਹੋਇਆ ਸਮਾਂ ਸਾਡੇ ਜ਼ਿਹਨ ਨੂੰ ਸੁਚੇਤ ਕਰਦਾ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰ। ਆਪਾਂ ਆਖਿਆ ਨਾ ਜੇ ਕਿਸੇ ਨੂੰ ਆਖੀਏ ਵੀ ਗੁਰਦੁਆਰੇ ਜਾਓ, ਕਹਿੰਦੇ ਟਾਈਮ ਨਹੀਂ ਲੱਗਦਾ।
ਕੋਈ ਵਿਅਕਤੀ ਕਿਤੇ ਗੱਲਾਂ ਮਾਰਦਾ ਹੋਵੇ, ਉਹਨੂੰ ਪੁੱਛੋ ਵੀ ਤੁਸੀਂ ਗੁਰਦੁਆਰੇ ਤੇ ਜਾਂਦੇ ਨਹੀਂ, ਉਹ ਕਹਿੰਦਾ ਜੀ ਟਾਈਮ ਪਾਸ ਕਰ ਰਹੇ ਹਾਂ। ਦੋ ਸਵਾਲ ਨੇ, ਦੋਵਾਂ ਦੇ ਉੱਤਰ ਵੱਖਰੇ ਵੱਖਰੇ ਨੇ। ਪਹਿਲੀ ਗੱਲ ਆਖੀ ਵੀ ਟਾਈਮ ਨਹੀਂ ਤਾਂ ਗੁਰੂ ਘਰ ਨਹੀਂ ਜਾਂਦੇ। ਦੂਜੀ ਵਾਰ ਆਖਿਆ ਵੀ ਨਹੀਂ, ਟਾਈਮ ਪਾਸ ਕਰ ਰਹੇ ਹਾਂ, ਤਾਸ਼ ਖੇਡਣ ਵਾਲਿਆਂ ਆਖਿਆ, ਗੱਲਾਂ ਮਾਰਨ ਵਾਲਿਆਂ ਆਖਿਆ। ਗੁਰਬਾਣੀ ਕਹਿੰਦੀ ਨਹੀਂ, ਤੇਰੇ ਮਨ ਦਾ ਭੁਲੇਖਾ ਹੈ, ਤੇਰੇ ਕੋਲ ਟਾਈਮ ਹੈ ਤੇ ਟਾਈਮ ਤੂੰ ਪਾਸ ਨਹੀਂ ਕਰ ਰਿਹਾ, ਸਮਾਂ ਆਪਣੇ ਆਪ ਤੇਰੀ ਜ਼ਿੰਦਗੀ ਚੋਂ ਪਾਸ ਹੋ ਰਿਹਾ ਹੈ। ਜੋ ਦਿਨ ਆਵੈ ਸੋ ਦਿਨ ਜਾਹੀ, ਇਹ ਤੇਰੀ ਆਯੂ ਘਟ ਰਹੀ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਇੱਕ ਜਿਨ੍ਹਾਂ ਦਾ ਜਨਮ ਇਸ ਅਗਲੇ ਸਾਲ 'ਚ ਹੈ, ਉਹਨਾਂ ਦੇ ਜੀਵਨ 'ਚੋਂ ਇੱਕ ਸਾਲ ਘਟ ਗਿਆ। ਹਰ ਇੱਕ ਵਿਅਕਤੀ ਦਾ ਜ਼ਿੰਦਗੀ ਦਾ ਇਹ 2024 ਸੰਨ ਘਟਿਆ, ਬਾਕੀ ਸਮਾਂ ਜਿਹੜਾ ਰੱਬ ਨੇ ਦਿੱਤਾ ਉਹ ਰਹਿੰਦਾ ਹੈ। ਅਸੀਂ ਖੁਸ਼ ਹੋਏ ਤੇ ਗੁਰਬਾਣੀ ਵਿੱਚ ਇੱਕ ਸ਼ਬਦ ਉਚਾਰਨ ਕਰਕੇ ਭਗਤ ਜੀ ਨੇ ਆਖਿਆ ਵੀ ਐਵੇਂ ਖੁਸ਼ ਨਾ ਹੋ, ਤੇਰੇ ਜੀਵਨ 'ਚ ਕਿਹੜੇ ਸਮੇਂ ਤੇ ਕਦੋਂ ਕਿਹੋ ਜਿਹੀ ਘਟਨਾ ਘਟਦਾ, ਤੈਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ। ਮੇਰੇ ਨਾਲ ਇੱਕ ਬੱਚੇ ਨੇ ਆਪਣੇ ਗੁਰੂ ਘਰ ਵਿੱਚ ਵਾਅਦਾ ਕੀਤਾ ਵੀ ਬਾਬਾ ਜੀ, ਇਸ ਵਾਰੀ ਮੈਂ ਸਾਰੀਆਂ ਪ੍ਰਭਾਤ ਫੇਰੀਆਂ 'ਚ ਰੇਹੜੀ ਆਪ ਚਲਾਵਾਂਗਾ। ਬੜਾ ਸੇਵਕ ਬੱਚਾ, ਭਾਵੇਂ ਉਹ ਕੇਸਾਧਾਰੀ, ਆਪਣੀ ਦਾੜ੍ਹੀ ਦੇ ਕੇਸ ਕਟਾਉਂਦਾ ਹੈ, ਅੰਮ੍ਰਿਤਧਾਰੀ ਨਹੀਂ, ਪਰ ਇੱਥੇ ਰੋਜ਼ਾਨਾ ਸ਼ਾਮ ਦੀ ਉਹਦੀ ਹਾਜ਼ਰੀ ਸੀ। ਕਹਿੰਦਾ ਮੈਂ ਸਵੇਰੇ ਨੌਕਰੀ ਤੋਂ ਆਉਂਦਾ, ਸਿੱਧਾ ਤੁਹਾਡੇ ਕੋਲ ਆਵਾਂ ਕਰਾਂਗਾ। ਪਰਸੋਂ ਉਹਨਾਂ ਦਾ ਲੰਗਰ ਸੀ, ਨਹੀਂ ਆਇਆ। ਫੋਨ ਆਇਆ ਵੀ ਮੈਂ ਅਗਲੇ ਦਿਨ ਤੋਂ ਸ਼ੁਰੂ ਕਰਾਂਗਾ। ਅੱਜ ਅਸੀਂ ਲੰਗਰ ਲਾਇਆ ਸੀ, ਸਵੇਰ ਤੱਕ ਰਾਤ ਜਾਗਦੇ ਰਹੇ ਹਾਂ। ਜਦੋਂ ਰਾਤੀ ਨੌਕਰੀ ਤੋਂ ਵਾਪਸ ਆਇਆ, ਪਾਸੋਂ ਰੋਡ ਤੇ ਉਹਦਾ ਐਕਸੀਡੈਂਟ ਹੋਇਆ, ਬਾਂਹ ਦੇ ਵਿੱਚ ਫ੍ਰੈਕਚਰ ਹੋ ਗਿਆ। ਆਪਾਂ ਉਹਨੂੰ ਹਰਸ਼ਪ੍ਰੀਤ ਸਿੰਘ ਨਾਂ ਹੈ, ਅਸੀਂ ਹਣੀ ਕਹਿੰਦੇ ਹਾਂ। ਉਹ ਹਸਪਤਾਲ 'ਚ ਰਜਿੰਦਰਾ 'ਚ। ਉਹਨੇ ਕੱਲ੍ਹ ਵੀ ਮੈਨੂੰ ਫੋਨ ਕੀਤਾ, ਫਿਰ ਮੈਂ ਮੋਟਰਸਾਈਕਲ ਤੇ ਆ ਰਿਹਾ ਸੀ, ਕਹਿੰਦਾ ਵੀ ਮੇਰੇ ਨਾਲ ਤੇ ਆਹ ਘਟਨਾ ਵਾਪਰ ਗਈ। ਮੇਰਾ ਬੜਾ ਚਿੱਤ ਸੀ ਵੀ ਮੈਂ ਇਸ ਵਾਰੀ ਸੇਵਾ ਕਰਾਂ, ਵੀ ਮੈਂ ਸੌਣਾ ਤਿਆਗਣ ਦਾ ਸੋਚਿਆ ਸੀ ਵੀ 4-5 ਦਿਨ ਮੈਂ ਸਵੇਰੇ ਆ ਕੇ ਸੌਣਾ ਨਹੀਂ, ਰਾਤ ਨੂੰ ਵੇਰਕਾ 'ਚ ਡਿਊਟੀ ਕਰਕੇ ਆਉਂਦਾ, ਸਵੇਰੇ ਸੌਂ ਜਾਂਦਾ। ਪਰ ਕਹਿਣ ਲੱਗਾ ਮੈਥੋਂ ਪਰਮਾਤਮਾ ਨੇ ਸੇਵਾ ਨਹੀਂ ਲਈ, ਪਰ ਮੇਰੀ ਇਹ ਅਰਦਾਸ ਕਰੋ ਕਿ ਮੈਨੂੰ ਆਪਰੇਸ਼ਨ ਨਾ ਕਰਾਉਣਾ ਪਏ, ਫ੍ਰੈਕਚਰ ਜ਼ਿਆਦਾ ਹੈ, ਵੀ ਡਾਕਟਰਾਂ ਦਾ ਇਹ ਕਹਿਣਾ ਹੈ ਵੀ ਹੋ ਸਕਦਾ ਹੈ ਬਾਂਹ ਦਾ ਆਪਰੇਸ਼ਨ ਕਰਨਾ ਪਏ। ਗੁਰਬਾਣੀ ਕਹਿੰਦੀ, ਕਬੀਰ ਜੋ ਮੈਂ ਚਿਤਵਉ ਨਾ ਕਰੈ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਪਰਮੇਸ਼ਰ ਉਹ ਕਰਦਾ ਜਿਹੜਾ ਸਾਨੂੰ ਚਿੱਤ ਚੇਤਾ ਵੀ ਨਹੀਂ।
ਤੇ ਫਿਰ ਸਤਿਗੁਰਾਂ ਆਖਿਆ, ਸਮੇਂ ਨੇ ਤੈਨੂੰ ਪਾਸ ਕਰਨਾ, ਤੂੰ ਸਮੇਂ ਨੂੰ ਨਹੀਂ। ਜੋ ਕੁਝ ਜੀਵਨ ਦੇ ਵਿੱਚ ਪਹਿਲੋਂ ਘਟਿਆ, 2024 ਚ ਜੋ ਕੁਝ ਵਾਪਰਿਆ, ਬਾਣੀ ਕਹਿੰਦੀ ਭੁੱਲ ਜਾ। ਅਸੀਂ ਦੋ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਹਾਂ, ਦੋ ਤਰ੍ਹਾਂ ਦੀ ਸੋਚ ਹੈ ਸਾਡੇ ਜੀਵਨ 'ਚ। ਜਾਂ ਤੇ ਸੋਚਦੇ ਰਹੇ ਵੀ ਮੇਰੇ ਨਾਲ ਪਿੱਛੇ ਫਲਾਣੇ ਨੇ ਆਹ ਕੀਤਾ, ਉਹ ਹੋ ਗਿਆ, ਭਰਾਵਾਂ ਨੇ ਆਹ ਕੀਤਾ, ਮਿੱਤਰਾਂ ਦੋਸਤਾਂ ਨੇ ਆਹ ਕੀਤਾ, ਆਪਾਂ ਉਹਨਾਂ ਦੇ ਨਾਲ ਇੰਝ ਕਰਾਂਗੇ। ਬਹੁਤ ਸਾਰੀ ਦੁਨੀਆ ਦੇ ਲੋਕ ਇਸ ਤਰੀਕੇ ਨਾਲ ਜ਼ਿੰਦਗੀ ਜਿਉ ਰਹੇ ਨੇ ਵੀ ਸਾਡਾ ਬਣੇਗਾ ਕੀ, ਬਸ ਇਸੇ ਪਿੱਛੇ ਮਰ ਗਏ, ਮੁੱਕ ਗਏ ਅਸੀਂ। ਸਾਨੂੰ ਬੜੀਆਂ ਘਾਤਕ ਬਿਮਾਰੀਆਂ ਨੇ ਸ਼ਿਕਾਰ ਬਣਾਇਆ ਇਸ ਚਿੰਤਾ ਕਰਕੇ। ਚਿੰਤਾ ਨੂੰ ਸਿਆਣਿਆਂ ਨੇ ਆਖਿਆ ਵੀ ਚਿਖਾ ਦੇ ਸਮਾਨ ਹੈ, ਇਹ ਨਾ ਕਰੀਂ। ਵੀ ਇਹ ਤੇਰੀ ਜ਼ਿੰਦਗੀ ਨੂੰ ਅੰਦਰੋਂ ਅੰਦਰੀ ਸਮਾਪਤ ਕਰੇਗੀ, ਗਾਲ ਦੇਗੀ। ਪਰ ਆਪਾਂ ਕੀਤੀ। ਗੁਰਬਾਣੀ ਕਹਿੰਦੀ ਇਹ ਨਹੀਂ, ਨਾ ਤੂੰ ਆਉਣ ਵਾਲੇ ਸਮੇਂ ਦੀ ਚਿੰਤਾ ਕਰ ਵੀ ਕੀ ਬਣੇਗਾ, ਇਹ ਚਿੰਤਾ ਹੈ। ਨਾਨਕ ਚਿੰਤਾ ਮਤ ਕਰਹੁ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤੁ ਉਪਾਇਅਨ ਤਿਨਾ ਪੈ ਰੋਜੀ ਦੇ। ਬਾਣੀ ਵਿੱਚ ਸਤਿਗੁਰਾਂ ਆਖਿਆ, ਤੇਰੇ ਕੋਲ ਤੇ ਸਾਰਾ ਕੁਝ, ਬੜੇ ਵੱਡੇ ਵੱਡੇ ਪਦਾਰਥ ਨੇ, 42 ਲੱਖ ਜੀ ਜੰਤ ਪਾਣੀ ਵਿੱਚ ਨੇ, ਉਥੈ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ, ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਕੋਈ ਲੈਂਦਾ ਨਹੀਂ, ਕੋਈ ਖਰੀਦਦਾ ਨਹੀਂ, ਆਪਣੇ ਆਪ ਸਾਰਾ ਕੁਝ ਹੋ ਰਿਹਾ। 42 ਲੱਖ ਪਲ ਰਹੇ ਨੇ, 42 ਲੱਖ ਤੁਸੀਂ ਧਰਤੀ ਤੇ ਹੋ। ਵੀ ਇਹਨਾਂ ਦੀ ਚਿੰਤਾ ਪਰਮੇਸ਼ਰ ਕਰੇਗਾ, ਤੁਸੀਂ ਨਹੀਂ ਕਰਨੀ। ਇਹਨੇ ਆਖਿਆ ਮੈਂ ਕੀ ਕਰਾਂ? ਗੁਰਬਾਣੀ ਆਖਿਆ ਵਰਤਮਾਨ ਸੰਭਾਲ, ਜਿਹੜਾ ਦਿਨ ਚੜ੍ਹਿਆ ਨਾ ਉਹ ਦਿਨ ਦੀ ਵਿਉਂਤਬੰਦੀ ਇੰਜ ਬਣਾ ਵੀ ਤੇਰੀ ਜ਼ਿੰਦਗੀ ਦਾ ਹਰ ਪਲ, ਇਹ ਨਹੀਂ ਵੀ ਸਾਰਾ ਦਿਨ ਬਾਣੀ ਪੜ੍ਹੀ ਜਾ, ਨਾਮ ਜਪੀ ਜਾ, ਪੜ੍ਹ ਬਾਣੀ, ਗਾ ਰੱਬ ਦੇ ਗੁਣ ਜਿੰਨਾ ਚਿਰ ਗਾ ਸਕਦਾ, ਜਿੰਨਾ ਵੱਧ ਤੋਂ ਵੱਧ ਗਾਏ ਬਹੁਤ ਚੰਗਾ ਹੈ, ਪਰ ਆਪਣੇ ਆਪ ਨੂੰ ਵਿਹਲਾ ਨਾ ਛੱਡੀਂ। ਜਿਹੜਾ ਕੰਮ ਅੱਜ ਕਰਨ ਵਾਲਾ ਹੈ, ਨਾ ਆਖੀਂ ਵੀ ਕੱਲ੍ਹ ਕਰਨਾ, ਇਹਨੂੰ ਕਰ, ਨਹੀਂ ਤੇ 24 ਗਿਆ ਚਲੇ, 25 ਨੇ ਵੀ ਜਾਣਾ ਹੈ। ਜਿਸ ਤਨ ਦੇ ਵਿੱਚ ਸਵਾਸ ਪਾ ਕੇ ਰੱਬ ਨੇ ਭੇਜਿਆ, ਇੱਕ ਦਿਨ ਇਹਨੇ ਵੀ ਚਲੇ ਜਾਣਾ, ਪਰ ਜਾਣ ਤੋਂ ਪਹਿਲੋਂ ਇਹੋ ਜਿਹੀ ਮੁਸ਼ੱਕਤ, ਇਹੋ ਜਿਹੀ ਮਿਹਨਤ ਕਰਕੇ ਜਾ ਵੀ ਦੁਨੀਆ ਦੇ ਲੋਕ ਤੇਰੇ ਨਾਮ ਨੂੰ ਚੇਤੇ ਕਰਨ। ਮਾਂ ਨੇ ਆਖਿਆ ਵੀ ਵੱਡਾ ਹੋ ਗਿਆ। ਸਤਿਗੁਰਾਂ ਦੀ ਬਾਣੀ ਨੇ ਆਖਿਆ, ਨਹੀਂ ਮਾਂ, ਤੈਨੂੰ ਭੁਲੇਖਾ ਲੱਗਿਆ, ਜਨਨੀ ਜਾਣਤ ਸੁਤ ਵੱਡਾ ਹੋਤ ਹੈ। ਵੀ 20 ਸਾਲਾਂ ਦਾ ਹੋ ਗਿਆ ਜੀ, ਜਵਾਨ ਹੋ ਗਿਆ ਪੁੱਤਰ। ਫਿਰ ਆਖਿਆ ਨੌਕਰੀ ਤੇ ਲੱਗ ਗਿਆ ਹੈ। ਗੁਰਬਾਣੀ ਕਹਿੰਦੀ ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ। ਇੰਨਾ ਤੇ ਕੋਈ ਨਹੀਂ ਜਾਣਦਾ। ਬਾਣੀ ਨੇ ਆਖਿਆ ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਵੀ ਦਿਨ ਪ੍ਰਤੀ ਦਿਨ ਤੇਰੀ ਜ਼ਿੰਦਗੀ ਦੀ ਆਯੂ ਘਟ ਰਹੀ ਹੈ।
ਕਹਿਣ ਲੱਗੇ, ਲਾਡ ਕਰਕੇ ਪਾਲਿਆ, ਮੋਰ ਮੋਰ ਕਰ ਅਧਿਕ ਲਾਡ ਧਰ, ਬੜੇ ਚਾਅ ਨਾਲ, ਬੜੇ ਲਾਡ ਦੇ ਨਾਲ ਪਾਲਿਆ ਜੀ। ਮੋਰ ਮੋਰ ਕਰ ਅਧਿਕ ਲਾਡ ਧਰ, ਪੇਖਤ ਹੀ ਜਮ ਰਾਉ ਹੱਸੈ। ਵੇਖ ਵੇਖ ਕੇ ਧਰਮਰਾਜ ਦਾ ਦੂਤ ਜਮਰਾਜ ਹੱਸਦਾ ਹੈ। ਵੀ ਮਾਂ, ਇਹਨੂੰ ਜਿੰਨਾ ਲਾਡ ਇਸ ਤਰ੍ਹਾਂ ਕਰਨੀ, ਓਨਾ ਲਾਡ ਇਹਨੂੰ ਕਰਨਾ ਸਿਖਾ ਰੱਬ ਨਾਲ, ਪਰਮੇਸ਼ਰ ਨਾਲ। ਪਰਮੇਸ਼ਰ ਅੱਗੇ ਹੱਥ ਜੋੜ ਕੇ ਕਹਿ, ਦਾਤਾ ਤੇਰੇ ਆਸਰੇ ਤੇ ਛੱਡ ਦਿੱਤਾ ਮੈਂ ਸਾਰਾ ਕੁਝ, ਤੇਰਾ ਭਰੋਸਾ ਪਿਆਰੇ। ਮੈਂ ਲਾਡ ਲਡਾਇਆ ਭੂਲਹਿ ਚੂਕਹਿ ਮਾਰਗ, ਤੂੰ ਹਰ ਪਿਤਾ ਮਾਇਆ। ਸੁਹੇਲਾ ਕਹਿਨ ਕਹਾਵਨ, ਤੇਰਾ ਬਿਖਮ ਭਾਵਨ। ਮੇਰੇ ਤੇ ਮਿਹਰ ਕਰ ਵੀ ਮੇਰਾ ਹੱਥ ਫੜ ਕੇ ਮੈਨੂੰ ਸੰਸਾਰ ਭਵ ਸਾਗਰ ਤੋਂ ਪਾਰ ਕਰ ਦੇ, ਬਸ ਮੈਨੂੰ ਤਰੀਕਾ ਦੱਸ। ਜਿਸ ਗੁਰੂ ਦੇ ਅਸੀਂ ਲੜ ਲੱਗੇ, ਉਸ ਬਾਣੀ ਨੂੰ ਪੜ੍ਹਨ ਦੀ ਜਦੋਂ ਗੁਰੂ ਨੇ ਜਾਚ ਦੱਸੀ ਤੇ ਸਤਿਗੁਰਾਂ ਆਖਿਆ, ਸੱਜਣਾ ਚੇਤੇ ਰੱਖੀਂ ਵੀ ਬਾਣੀ ਨੂੰ ਗਾਉਂਦਿਆਂ ਗਾਉਂਦਿਆਂ, ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ, ਗੁਰਬਾਣੀ ਨੂੰ ਸੁਣਦਿਆਂ ਸੁਣਦਿਆਂ ਬਾਣੀ ਬਣ ਜਾਈਂ, ਬਾਣੀ ਵਿੱਚ ਸਮਾ ਜਾਈਂ। ਬੜੇ ਕੋਝਿਆਂ ਤਰੀਕਿਆਂ ਨਾਲ ਮਨਾਇਆ ਜਾਣਾ ਨਵਾਂ ਸਾਲ। ਬਹੁਤ ਸਾਰੇ ਲੋਕ ਨੱਚਣਗੇ ਡੀਜੇ ਲਾ ਲਾ ਕੇ, ਬਹੁਤ ਸਾਰੇ ਲੋਕ ਨਸ਼ੇ ਕਰਨਗੇ, ਬਹੁਤ ਸਾਰੇ ਲੋਕ ਇਸ ਦਿਨ ਪਟਾਕੇ ਚਲਾਉਣਗੇ, ਬਹੁਤ ਕੁਝ ਕੀਤਾ ਜਾਏਗਾ, ਕਰੋੜਾਂ ਰੁਪਈਆ ਜਿਹੜਾ ਵਹਾ ਦਿੱਤਾ ਜਾਂਦਾ ਹੈ। ਪਰ ਧਰਮ ਦੇ ਖਿੱਤੇ 'ਚ ਜਦੋਂ ਗੱਲ ਆਈ ਦਾਨ ਕਰਨ ਦੀ ਵੀ ਇੱਥੇ ਵੀ ਪੁੰਨ ਦਾਨ ਕਰ ਨੇ ਆਖਿਆ ਵੀ ਮੇਰੇ ਪੱਲੇ ਤੇ ਕੁਝ ਵੀ ਨਹੀਂ। ਕਈਆਂ ਤੇ ਉਲਾਂਭਾ ਹੀ ਦਿੱਤਾ ਵੀ ਇਹਨਾਂ ਦਾ ਤੇ ਕੰਮ ਹੀ ਬਣ ਗਿਆ, ਸੁਭਾਅ ਬਣ ਗਿਆ। ਸਤਿਗੁਰਾਂ ਆਖਿਆ, ਪਰਮੇਸ਼ਰ ਦੇ ਚਿੰਤਨ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਉਂ ਕੇ ਸਫਲ ਕਰ, ਜਿਹੜੇ ਸਵਾਸ ਤੈਨੂੰ ਪਰਮੇਸ਼ਰ ਨੇ ਦਿੱਤੇ ਨੇ। ਬੀਤਿਆ ਹੋਇਆ ਸਾਲ ਤੈਨੂੰ ਚੇਤੇ ਕਰਾ ਰਿਹਾ ਵੀ ਜੇ ਇਸ ਸਾਲ ਵਿੱਚ ਨਹੀਂ ਜਪਿਆ ਤੇ ਫਿਰ ਹੋਣ ਵਾਲੇ ਚੜ੍ਹੇ ਸਾਲ ਵਿੱਚ ਇੰਨਾ ਜਪੀਂ, ਫਿਰ ਤੈਨੂੰ ਇਹ ਪਾਲਾ ਨਹੀਂ ਸਤਾਣਾ। ਕੋਪ ਦੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹਾ। ਜਿਨ੍ਹਾਂ ਨੂੰ ਰੱਬ ਦੀ ਗਲਵੱਕੜੀ ਦਾ ਨਿੱਘ ਮਿਲਦਾ ਏ, ਪਰਮੇਸ਼ਰ ਦਾ ਪਿਆਰ ਮਿਲਦਾ ਏ, ਜਿਹੜੇ ਪਰਮੇਸ਼ਰ ਨਾਲ ਆਪਣਾ ਨਾਤਾ ਜੋੜ ਲੈਣ, ਉਹਨਾਂ ਨੂੰ ਬਾਣੀ ਕਹਿੰਦੀ ਹੈ ਵੀ ਉਹ ਮਨੁੱਖ ਆਪਣੇ ਜੀਵਨ 'ਚ ਇੰਨਾ ਸਫਲ ਹੋ ਜਾਂਦੇ ਨੇ ਵੀ ਰੱਬ ਉਹਨਾਂ ਨੂੰ ਆਪਣੇ ਨਾਮ ਦਾ ਨਿੱਘ ਦੇ ਦਿੰਦਾ ਹੈ। ਆਪਣੀ ਗਲਵੱਕੜੀ 'ਚ ਲੈ ਕੇ ਕੰਠ ਲਾਏ, ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ਾਂ। ਜਦੋਂ ਸੰਸਾਰ ਵਿੱਚ ਝਾਤੀ ਮਾਰੋਗੇ, ਜਿਹੜੀ ਗੱਲ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਾਬੇ ਨਾਨਕ ਦੇ ਆਗਮਨ ਤੇ ਆਖੀ, ਆਪਾਂ ਦਸਵੇਂ ਨਾਨਕ ਦਾ ਆਗਮਨ ਪੁਰਬ ਮਨਾ ਰਹੇ ਹਾਂ। ਗੁਰੂ ਨਾਨਕ ਵਿੱਚ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਿੱਚ ਕੋਈ ਭੇਦ ਨਹੀਂ। ਉਹਨਾਂ ਨੂੰ ਗੁਰੂ ਨਾਨਕ ਆਖੋ ਤੇ ਕੋਈ ਅਤਿਕਥਨੀ ਨਹੀਂ। ਉਹ ਗੁਰੂ ਨਾਨਕ ਸਾਹਿਬਾਂ ਦੀ ਜੋਤ ਹੀ ਦਸਾਂ ਵਿੱਚ ਕੰਮ ਕਰ ਰਹੀ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ।
ਭਾਈ ਸਾਹਿਬ ਕਹਿੰਦੇ ਹਨ ਵੀ ਜਦੋਂ ਬਾਬਾ ਜਗਤ ਤੇ ਆਇਆ, ਬਾਬੇ ਨੇ ਵੇਖਿਆ ਧਰਤੀ ਦੀ ਹਾਲਤ ਨੂੰ, ਕਿਉਂਕਿ ਧਰਤੀ ਦੀ ਪੁਕਾਰ ਤੇ ਸਤਿਗੁਰ ਆਏ ਨੇ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦਿਸ ਆਈ। ਸਾਰੀ ਦੀ ਸਾਰੀ ਪ੍ਰਿਥਵੀ ਸੜ ਰਹੀ। ਕਾਹਦੇ ਵਿੱਚ? ਅੱਜ ਹੋਈ ਅੱਗ ਬਹੁਤ ਸਾਰੀ ਬਲੀ ਹੋਈ ਜੀ। ਈਰਖਾ, ਸਾੜਾ, ਦਵੈਤ, ਨਿੰਦਿਆ, ਚੁਗਲੀ ਸਾਡੇ ਵਿੱਚ ਬਹੁਤ ਹੈ। ਘਰਾਂ ਵਿੱਚ ਤੋਂ ਲੈ ਕੇ ਗੁਰੂ ਦਰਬਾਰਾਂ ਤੱਕ, ਧਾਰਮਿਕ ਸਥਾਨਾਂ ਤੱਕ, ਸਭਾ ਵਿੱਚ, ਸੁਸਾਇਟੀਆਂ ਵਿੱਚ, ਇੱਥੋਂ ਤੱਕ ਵੀ ਟ੍ਰੇਨ ਵਿੱਚ ਜਥੇ ਜਾਂਦੇ ਨੇ, ਉੱਥੇ ਸ਼ਬਦਾਂ ਤੋਂ ਜੰਗ ਹੋਈ ਜਾਂਦਾ ਵੀ ਮੈਨੂੰ ਵਾਰੀ ਨਹੀਂ ਮਿਲੀ ਜੀ, ਮੈਨੂੰ ਪੜ੍ਹਨ ਨਹੀਂ ਦਿੱਤਾ, ਮੈਨੂੰ ਮਾਈਕ ਨਹੀਂ ਮਿਲਿਆ। ਗੁਰਦੁਆਰੇ ਨਿਤਨੇਮ ਹੋਵੇ, ਜਿੱਥੇ ਸੁਸਾਇਟੀਆਂ ਕਰਦੀਆਂ ਨੇ, ਉੱਥੇ ਵੀ ਸ਼ਬਦਾਂ ਦਾ ਝਗੜਾ। ਇੰਨੀ ਦਵੈਤ ਸਾਡੇ ਅੰਦਰ ਆ ਗਈ। ਜਿਸ ਬਾਬੇ ਨੇ ਬਾਣੀ ਵਿੱਚ ਇਹ ਗੱਲ ਆਖੀ ਵੀ ਜਦੋਂ ਤੂੰ ਗੁਰੂ ਕੋਲ ਆ ਗਿਆ ਨਾ, ਵਿਸਾਰ ਦੇ ਇਹਨੂੰ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਾਹਿ ਬੇਗਾਨਾ, ਸਕਲ ਸੰਗ ਹਮ ਕੋ ਬਨ ਆਈ। ਜਿਹੜਾ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਜਾਪ ਹੈ ਮੂਲ ਮੰਤਰ ਦਾ, ਸਾਰੇ ਇਹ ਜਾਪ ਆਪਾਂ ਪੰਜ ਵਾਰੀ ਕਰਾਂਗੇ, ਫਿਰ ਮੈਂ ਆਨੰਦ ਸਾਹਿਬ ਲਾਵਾਂਗਾ। ਇਹ ਜਾਪ ਸਾਨੂੰ ਬੜਾ ਕੁਝ ਸਿਖਾ ਜਾਂਦਾ ਹੈ। ਆਓ ਮਿਲ ਕੇ ਕਰੀਏ। ਨਵੇਂ ਸਾਲ 'ਚ ਸਾਡੇ ਜ਼ਿਹਨ ਅੰਦਰ ਰੱਬ ਦਾ ਨਾਮ ਵਸੇ, ਸਾਨੂੰ ਰੱਬ ਵੱਲੋਂ ਦਿੱਤੀ ਮੱਤ ਅਨੁਸਾਰ ਜ਼ਿੰਦਗੀ ਜਿਉਣ ਦੀ ਜਾਂਚ ਆ ਜਾਏ। ਇਹ ਅਰਦਾਸ ਕਰਨੀ ਹੈ। ਸਮੁੱਚੇ ਜਗਤ ਵਿੱਚ ਸਤਿਗੁਰੂ ਠੰਡ ਵਰਤਾਨ, ਕਲ ਤਾਤੀ ਠਾਢਾ ਹਰਨੋ, ਆਪਣੇ ਨਾਮ ਦੇ ਛਿੱਟੇ ਮਾਰ ਦੇਣ। ਅੱਜ ਬੜਾ ਦੌਰ ਭਿਆਨਕ ਹੈ ਜੀ। ਤੁਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਸੰਭਾਲਣਾ ਹੈ, ਦੂਜਿਆਂ ਵੱਲ ਨਹੀਂ ਵੇਖਣਾ। ਆਓ ਮਿਲ ਕੇ ਕਰਨਾ ਸਾਰਿਆਂ ਨੂੰ ਉੱਚੀ ਆਵਾਜ਼ ਵਿੱਚ, ਆਵਾਜ਼ ਘੱਟ ਨਹੀਂ ਹੋਣੀ ਚਾਹੀਦੀ, ਬੜੀ ਉੱਚੀ ਆਵਾਜ਼ ਵਿੱਚ ਪੜ੍ਹਿਓ। ਜਿੰਨਾ ਉੱਚੀ ਪੜ੍ਹੋਗੇ, ਓਨੀਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਹਾਡੇ ਤੇ ਰਹਿਮਤਾਂ ਹੋਣਗੀਆਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ, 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 ਵਾਹਿਗੁਰੂ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏਹੋ, ਨਾਨਕ ਚਾਉ ਏਹੋ। ਆਪੋ ਆਪਣੀ ਕੇ ਨੇੜੇ, ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸ਼ੱਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ